ਇੱਕ ਗਾਣਾ ਕੁੜੀਆਂ ਚਿੜੀਆਂ ਧੀ ਧਿਆਣੀਆਂ ਵਾਸਤੇ ਬਗੈਰ ਸਾਜ਼ਾਂ ਤੋਂ, ਸਾਜ਼ਾਂ ਨਾਲ ਰੋਜ਼ ਗਾਉਂਦੇ ਆ। ਹੋ ਸਕਦਾ ਹੈ ਇਹ ਮੇਰਾ ਗਾਣਾ ਕਈ ਫੈਮਲੀਆਂ ਦੇ ਉੱਤੇ ਦਾ ਅਸਰ ਹੋ ਜੇ, ਸੋ ਮੈਂ ਸਮਝਦਾ ਉਹ ਗਾਣਾ ਪੇਸ਼ ਕਰੀਏ ਕੁੜੀਆਂ ਚਿੜੀਆਂ ਧੀ ਧਿਆਣੀਆਂ ਵਾਸਤੇ। ਹਾਂਜੀ। ਉਹ ਦੁਨੀਆ ਵਿੱਚ ਵਸਦੇ ਲੋਕੋ, ਓਏ ਕੁਝ ਤੇ ਸਮਝੋ ਕੁਝ ਤੇ ਸੋਚੋ ਸੋਚੋ। ਉਹ ਦੁਨੀਆ ਵਿੱਚ ਵਸਦੇ ਲੋਕੋ, ਓਏ ਕੁਝ ਤੇ ਸਮਝੋ ਕੁਝ ਤੇ ਸੋਚੋ। ਆ ਉੱਜੜ ਜਾਣਾ ਸੰਸਾਰ, ਆ ਉੱਜੜ ਜਾਣਾ ਸੰਸਾਰ, ਓਏ ਰੌਣਕ ਨਾ ਰਹਿਣੀ। ਆ ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਓਏ ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਬੇਸ਼ੱਕ ਕਰ ਲਈ ਬੜੀ ਤਰੱਕੀ, ਆਪਾਂ ਚੰਨ ਦੇ ਉੱਤੇ ਪੁੱਜ ਗਏ ਆਂ। ਓਏ ਪੇਟ 'ਚ ਪਲਦਾ ਧੀ ਜਾਂ ਪੁੱਤਰ, ਪਹਿਲਾਂ ਹੀ ਇਹ ਗੱਲ ਬੁੱਝ ਗਏ ਆਂ। ਓਏ ਪੇਟ 'ਚ ਪਲਦਾ ਧੀ ਜਾਂ ਪੁੱਤਰ, ਪਹਿਲਾਂ ਹੀ ਇਹ ਗੱਲ ਬੁੱਝ ਗਏ ਆਂ। ਉਹ ਰੱਖੜੀ ਬਾਝੋਂ ਵੀਰ ਦੀ ਹੋਏ, ਉਹ ਰੱਖੜੀ ਬਾਝੋਂ ਵੀਰ ਦੀ ਸੁੰਨੀ ਬਾਂਹ ਰਹਿਣੀ। ਓਏ ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਰਾਏਪੁਰ ਵਾਲਾ ਪਾਲੀ ਕਹਿੰਦਾ ਆ ਧੀਆਂ ਨੂੰ ਗਲ ਲਾ ਲਈਏ। ਉਹ ਰਾਏਪੁਰ ਵਾਲਾ ਪਾਲੀ ਕਹਿੰਦਾ ਆ ਧੀਆਂ ਨੂੰ ਗਲ ਲਾ ਲਈਏ। ਜੇਕਰ ਹੱਸਦੇ ਵਸਦੇ ਰਹਿਣਾ ਬਸ ਕੁੱਖ ਤੇ ਰੁੱਖ ਬਚਾ ਲਈਏ। ਫਿਰ ਨਾਲ ਫਖਰ ਦੇ ਸਾਡੀ ਉੱਚੀ ਬਾਂਹ ਰਹਿਣੀ।
ਓਏ ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਓਏ ਲੋਕੋ, ਨਾ ਮਾਂ ਰਹਿਣੀ ਨਾ ਛਾਂ ਰਹਿਣੀ, ਨੀ ਸੰਗ ਤੇ ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਓਏ ਤਾਰੇ ਵਾਲਿਓ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਜੇ ਤੁਸੀਂ ਇਸ ਗੱਲ ਨਾਲ ਸਹਿਮਤ ਹੋ, ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ, ਇੱਕ ਵਾਰੀ ਬਾਹਾਂ ਖੜੀਆਂ ਕਰਕੇ ਤਾੜੀਆਂ ਵਜਾ ਦਿਓ, ਮੇਰਾ ਗਾਣਾ ਸੰਪੂਰਨ ਹੋ ਜਾਊਗਾ। ਅੱਜ ਕੱਲ ਜਿਹਦੇ ਘਰੇ ਡਿਲੀਵਰੀ ਹੋਣ ਵਾਲੀ ਹੈ, ਨਿਆਣਾ ਨਿੱਕਾ ਹੋਣ ਵਾਲਾ, ਹਰ ਇੱਕ ਬਾਬੇ ਦੇ ਦਰਬਾਰ ਤੇ ਮੱਥਾ ਟੇਕ ਕੇ ਕਹਿੰਦਾ ਮੇਰੇ ਘਰੇ ਕੁੜੀ ਨਹੀਂ ਹੋਣੀ ਚਾਹੀਦੀ, ਮੇਰੇ ਘਰੇ ਮੁੰਡਾ ਹੋਣਾ ਚਾਹੀਦਾ। ਇਸ ਕਰਕੇ ਜੇ ਇੱਥੇ ਮੁੰਡੇ ਮੁੰਡੇ ਹੋ ਗਏ, ਉਹਨਾਂ ਦੇ ਰਿਸ਼ਤੇ ਕਿੱਥੇ ਕਰਾਂਗੇ? ਯੂਪੀ 'ਚ। ਇਸ ਕਰਕੇ ਧੀਆਂ ਨੂੰ ਤੇ ਰੁੱਖਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਜਿੱਥੇ ਤੁਸੀਂ ਬੇਟੇ ਦਾ ਬਰਥਡੇ ਮਨਾਉਂਦੇ ਹੋ, ਖੁਸ਼ੀ ਮਨਾਉਂਦੇ, ਤੇ ਧੀਆਂ ਦਾ ਵੀ ਨਾਲ ਮਨਾਇਆ ਕਰੋ। ਇਹਨਾਂ ਕਰਕੇ ਜੱਗ ਤੁਰਦਾ ਤੇ ਰੁੱਖ ਕਰਕੇ ਛਾਂ ਹੈ, ਇਹਨਾਂ ਬੱਚੀਆਂ ਕਰਕੇ ਮਾਂ ਹੈ। ਇਸ ਕਰਕੇ ਦੋਏ ਚੀਜ਼ਾਂ ਸਾਡੀਆਂ ਸਫਲ ਹੋਣੀਆਂ ਜ਼ਰੂਰੀ ਹੈ। ਜੇ ਸਫੈਦੇ ਨਾ ਹੁੰਦੇ, ਇੱਥੇ ਛਾਂ ਨਹੀਂ ਸੀ ਹੋਣੀ। ਆਉਣ ਵਾਲੇ ਸਮਿਆਂ 'ਚ ਹੋਰ ਦਰਖਤ ਬਹੁਤ ਸੋਹਣੇ ਹੋ ਜਾਣਗੇ, ਛਾਂ ਹੀ ਛਾਂ ਹੀ ਹੋਣੀ ਹੈ। ਸੋ ਦਰਖਤਾਂ ਨੂੰ ਮਾਣਿਆ ਕਰੋ, ਉਹਨਾਂ ਦਾ ਸਤਿਕਾਰ ਕਰਿਆ ਕਰੋ। ਸੋ ਮੇਰੇ ਵੱਲੋਂ ਇੱਕ ਸੌ ਤੇਰਾਂ, ਇੱਕ ਸੌ ਤੇਰਾਂ ਓਨਲੀ ਫਾਰ you. ਤੇਰਾ ਨਾਂ ਕੀ ਹੈ?
ਸੇਜਲ।
ਉੱਚੀ ਬੋਲੋ।
Sejal.
Okay, what is your name?
Guntas.
Guntas, ਬਹੁਤ ਅੱਛਾ ਨਾਂ ਹੈ। ਵਾਹ ਵਾਹ ਕੁੜੀਏ, ਤੇਰੀ ਸਿਹਤ ਬਹੁਤ ਖਰਾਬ ਹੈ। ਇਹਦੇ ਚੋਂ ਜਾਣ ਲੱਗੀ ਨਾ, ਹਲਕੀ ਹੈ ਸਿਹਤ, ਪਤਲੀ ਹੈ, ਇਹ ਚੋਂ ਜਾਣ ਲੱਗੀ ਦਸ ਰੁਪਏ ਦੇ ਗੋਲ ਗੱਪੇ ਜ਼ਰੂਰ ਖਾ ਕੇ ਜਾਈਂ, ਠੀਕ ਹੈ? ਨਾਲੇ ਕਹਿੰਦੇ ਬੋਲ ਸਾਚੇ ਦਰਬਾਰ ਕੀ, ਸਾਚੇ ਦਰਬਾਰ ਕੀ ਜੈ, ਦਰਬਾਰ ਕੀ ਹਾਂ, ਇੱਕ ਵਾਰੀ ਜ਼ੋਰਦਾਰ ਤਾੜੀ।
ਜੈ। ਜੈ।
Thank you, thank you. ਜਿੱਥੋਂ ਤੁਸੀਂ ਆਏ ਹੋ, ਉੱਠ ਕੇ ਉੱਥੇ ਜਾ ਕੇ ਬੈਠੋ। ਸੋ ਮੈਂ ਸਮਝਦਾ ਸਟੇਜ ਦੇ ਉੱਤੇ ਚੜ੍ਹਨਾ ਬਹੁਤ ਔਖਾ ਕੰਮ ਹੈ, ਗੱਲਾਂ ਕਰਨੀਆਂ, ਗਾਣੇ ਗਾਉਣੇ, ਇਹ ਸਬਜੈਕਟ ਬਹੁਤ ਟਫ ਹੁੰਦਾ, ਕਿਉਂਕਿ ਬੰਦੇ ਚੰਗੇ ਚੰਗੇ ਦੀਆਂ ਲੱਤਾਂ ਥਿੜਕਣ ਲੱਗ ਜਾਂਦੀਆਂ। ਇਸ ਕਰਕੇ ਇਹਨਾਂ ਧੀਆਂ ਦਾ ਕਿੰਨਾ ਹੌਸਲਾ ਹੈ, ਮੇਰੇ ਕੋਲ ਸਟੇਜ ਤੇ ਆਈਆਂ। ਇੱਕ ਗੱਲ ਯਾਦ ਰੱਖਿਓ, ਇਹ ਜਦੋਂ ਕਿਸੇ ਘਰ 'ਚ ਜਾਣਗੀਆਂ ਨਾ, ਦਹਲੀਜ਼ ਤੇ ਜਾ ਕੇ ਪੈਰ ਰੱਖਣਗੀਆਂ, ਉਹ ਘਰ ਸਵਰਗ ਹੋਊਗਾ, ਸਵਰਗ। ਇਸ ਕਰਕੇ ਬੱਚੀਆਂ ਦੇ ਨਾਂ ਤੇ ਤਾੜੀਆਂ ਮਾਰ ਦਿਓ।